ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਹਰਵੇਲ ਸਿੰਘ ਦੇ ਫਾਰਮ ਤੇ ਪਹੁੰਚੇ ਆ ਤੇ ਵਿਕਰੀ ਵਾਲੇ ਪਸ਼ੂ ਜਿਹੜੇ ਆ ਦੋਸਤੋ ਤੁਹਾਨੂੰ ਦਿਖਾ ਦਾਂਗੇ ਅੱਜ ਚਾਰ ਨਗ, ਠੀਕ ਆ। ਨੀਲੀ ਰਾਵੀ ਤੇ ਨੀਲੀ ਦੀਆਂ ਮੱਝਾਂ ਵੀ ਹੋਣਗੀਆਂ ਦੋਸਤੋ ਤੇ ਇੱਕ ਵੈੜ ਹੋਵੇਗੀ, ਠੀਕ ਆ। ਚਾਰ ਐਨੀਮਲ ਹੋਣਗੇ, ਸੋਏ ਸਵਾਏ ਪਸ਼ੂ ਆਲਮੋਸਟ, ਠੀਕ ਆ ਜੀ। ਸੋ ਰੇਟ ਭਾਅ ਪੜਤਾ, ਦੁੱਧ ਮਿਲਕ ਕਿੰਨਾ ਕੋਲ ਹਾਜ਼ਰ ਆ, ਉਹ ਪੂਰੀ ਗੱਲਬਾਤ ਕਰ ਲੈਂਦੇ ਆ ਬਾਈ ਹਰਵੇਲ ਦੇ ਨਾਲ। ਅੱਜ 7 ਜੁਲਾਈ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਸ਼ਾਮ ਦੇ ਕੋਈ 5:30 5 ਵਜੇ ਦਾ ਸਮਾਂ ਹੈਗਾ। ਤੇ ਹੋ ਸਕਿਆ ਦੋਸਤੋ ਬਿਲਕੁਲ ਚਵਾਈ ਆ, ਧਾਰਾਂ ਮਾਰ ਕੇ ਤਸੱਲੀ ਦੇ ਨਾਲ ਉਹ ਵੀ ਆਪਾਂ ਇਸ ਵੀਡੀਓ ਦੇ ਵਿੱਚ ਕਰਵਾ ਦਾਂਗੇ ਤੁਹਾਨੂੰ। ਆਓ ਕਰਦੇ ਹਾਂ ਗੱਲਬਾਤ ਬਾਈ ਹਰਵੇਲ ਦੇ ਨਾਲ। ਸਭ ਤੋਂ ਪਹਿਲਾਂ ਵੀਰੇ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰੇ?
ਉਹ ਬਹੁਤ ਵਧੀਆ ਬਾਈ ਹਰਵੇਲ, ਹੋਰ ਸੁਣਾਓ?
ਵਧੀਆ, ਚੜ੍ਹਦੀ ਕਲਾ, ਕਿਰਪਾ।
ਠੀਕ ਆ। ਤੇ ਹਰਵੇਲ ਭਰਾ, ਪਸ਼ੂ ਅੱਜ ਚਾਰ ਵਿਕਾਊ ਹੈ ਜੀ?
ਸੰਧੂ ਸਾਹਿਬ ਚਾਰ ਨੇ, ਇੱਕ ਗਾਂ ਸੂਈ ਆ, ਦੋ ਮੱਝਾਂ ਸੂਈਆਂ, ਇੱਕ ਮੱਝ ਗੱਭਣ ਆ, ਦੋ ਨੀਲੀ ਦੀਆਂ, ਇੱਕ ਮੋਰਾ ਦੀ ਆ।
ਹਾਂਜੀ, ਠੀਕ ਹੈ ਜੀ। ਸੋ ਦੋ ਨੀਲੀ ਦੀਆਂ ਮੱਝਾਂ ਦੋਸਤੋ ਤੇ ਇੱਕ ਮੋਹਰਾ ਦੀ ਤੇ ਇੱਕ ਵੈੜ ਤੁਹਾਨੂੰ ਦਿਖਾ ਦਾਂਗੇ ਆਪਾਂ ਲਾਸਟ ਤੇ। ਤੇ ਹਰਵੇਲ ਭਾਈ, ਕੀ ਡਿਟੇਲ ਆ? ਅੱਜ ਮੱਝਾਂ ਨੀਲੀ ਰਾਵੀ ਦੀਆਂ ਦੋ ਆ ਗਈਆਂ ਆਪਣੇ ਕੋਲ।
ਸੰਧੂ ਸਾਹਿਬ ਇਹ ਤੀਜੇ ਸੂਏ ਝੋਟੀ ਸੂਈ ਆ, ਪਿੱਛੇ ਇਹਦੇ ਨੀਲੀ ਦੀ ਕੱਟੀ ਆ।
ਅੱਛਾ ਜੀ, ਹਾਂ
ਕਰੀਬ ਇਹਦੇ ਥੱਲੇ ਕੋਈ 10 ਲੀਟਰ ਦੇ ਲਗਭਗ ਜਿਹੜਾ ਇਸ ਟਾਈਮ 5ਵੇਂ ਦਿਨ ਦੇ ਥੱਲੇ ਸੂਈ ਦੇ ਥੱਲੇ ਦੁੱਧ ਜਿਹੜਾ ਤਿਆਰ ਆ।
ਠੀਕ ਹੈ ਜੀ। 10 ਲੀਟਰ ਤਿਆਰ ਆ। ਆ ਬੱਚਾ ਮਗਰ ਕੱਟੀ ਆ, ਨੀਲੀ ਦੀ ਮਗਰ ਦੋਸਤੋ ਕੱਟੀ ਆ ਇਸ ਪਹਿਲੇ ਨੰਬਰ ਝੋਟੀ ਥੱਲੇ।
ਆ ਮਗਰ ਕੱਟੀ ਆ ਗਈ ਆ, ਇਹ ਕੱਟੀ ਆ, ਬਹੁਤ ਚੰਗੇ ਸੀਮਨ ਦੀ ਆ।
ਲਓ ਜੀ, ਠੀਕ ਆ, ਚੰਗੇ ਸੀਮਨ ਦੀ ਕੱਟੀ ਆ ਦੋਸਤੋ, ਠੀਕ ਆ। ਇਹ ਵੀ ਬਹੁਤ ਵੀਰਾਂ ਦੀ ਚੁਆਇਸ ਹੈਗੀ, ਉਹ ਵੀ ਪੂਰੀ ਹੋ ਜੂਗੀ। ਤੇ ਆਹ ਜਿਹੜੀ ਦੋਸਤੋ ਬਿਲਕੁਲ ਝੋਟੀ ਤੁਹਾਡੇ ਸਾਹਮਣੇ ਆ, ਠੀਕ ਆ ਜੀ, ਨਿਸ਼ਾਨ ਪ੍ਰੋਪਰ ਪੂਰੇ ਆ ਤੇ ਆਹ ਥਣ ਲੇਵਾ ਤੇ 10 ਲੀਟਰ ਅੱਜ ਬਿਲਕੁਲ ਜਿਹੜਾ ਰੈਡੀ ਦੁੱਧ ਇਹਦੇ ਕੋਲ ਹਾਜ਼ਰ ਆ। ਤੇ ਦਿਨ ਕਿੰਨੇ ਦੱਸਿਆ ਸੂਈ ਨੂੰ?
5-6 ਦਿਨ ਹੋ ਗਏ ਸੂਈ ਨੂੰ।
5-6 ਦਿਨ ਹੋ ਗਏ ਆ। ਸੋ ਦਿਖਾ ਦਈਏ ਵੀਰ ਹਰਵੇਲ ਖੋਲ ਕੇ।
ਬਾਕੀ ਆਪਾਂ ਚਵਾਈ ਸੰਧੂ ਸਾਹਿਬ ਸਾਰੇ ਪਸ਼ੂਆਂ ਦੀ ਨਾਲੋਂ ਨਾਲ ਦਿਖਾਵਾਂਗੇ।
ਠੀਕ ਹੈ ਜੀ। ਲਓ ਜੀ, ਠੀਕ ਆ। ਸੋ ਬਿਲਕੁਲ ਜਿਹੜੀ ਦੋਸਤੋ ਨੀਲੀ ਰਾਵੀ ਦੀ ਇਹ ਤੁਸੀਂ ਝੋਟੀ ਦੇਖ ਰਹੇ ਹੋ, ਸੂਆ ਦੂਜਾ ਹੀ ਸੂਆ ਹੈ ਨਾ ਜੀ? ਤੀਜਾ ਸੂਆ ਸੂਈ ਹੈ, ਠੀਕ ਆ।
ਭਾਈ ਜਿਹੜੀ ਦੇਖਾ ਦੂਜੇ ਸੂਏ ਵਾਲੀ ਆ,
ਹਾਂ
ਬਿਲਕੁਲ ਝੋਟੀਆਂ ਜਾ।
ਲਓ ਜੀ, ਤੇ ਸਾਰੇ 5-6 ਦਿਨ ਜਿਹੜਾ ਦੋਸਤੋ ਸਮਾਂ ਹੋਇਆ, ਠੀਕ ਆ। ਬੱਚਾ ਤੁਹਾਨੂੰ ਕੱਟੀ ਥੱਲੇ ਦਿਖਾਤੀ ਆ, ਬਾਕੀ ਹਵਾਨਾ ਕਾਫੀ ਵਧੀਆ ਹੈਗਾ। ਸੋ ਬਾਕੀ ਚਵਾਈ ਜਿਹੜੀ ਉਹ ਵੀ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਵੇਖਣ ਦੇ ਵਿੱਚ ਮਿਲ ਜੂਗੀ, ਠੀਕ ਆ। ਆਹ ਕਰੋ ਚੈੱਕ ਜੀ, ਠੀਕ ਆ। ਬਾਕੀ ਚੰਗੀ ਆ ਚਵਾਈ ਵੀ ਵਧੀਆ ਲੱਗੀ।
ਚਵਾਈ ਬਹੁਤ ਵਧੀਆ, ਆਪਾਂ ਚਵਾਈ ਕਰਾ ਕੇ ਵੀ ਦਿਖਾਵਾਂਗੇ।
ਲਓ ਜੀ।
ਸੋ ਬਾਕੀ ਮੱਝ ਆਪ ਵੀ ਚੰਗੀ ਹੈ ਦੋਸਤੋ, ਬਿਲਕੁਲ ਪਤਲਾ ਪਿੰਡਾ ਤੇ ਬਿਲਕੁਲ ਨਿਸ਼ਾਨ ਪ੍ਰੋਪਰ ਪੂਰੇ ਆ। ਸੋ ਰੇਟ ਪੜਤਾ ਪੁੱਛਦੇ ਆ। ਹਰਵੇਲ ਭਾਈ, ਲੈਣ ਦੇਣ ਫਿਰ ਇਹਦਾ ਮੁੱਲ ਕਿੰਨਾ ਕੁ?
ਸੰਧੂ ਸਾਹਿਬ, ਮੁੱਲ ਇਹਦਾ 84,500, ਉਹ 'ਚੋਂ ਵੀ ਥੋੜਾ ਬਹੁਤਾ ਮਾਨਤਾਨ ਕਰਾਂਗੇ।
ਹਾਂਜੀ, ਠੀਕ ਹੈ ਜੀ। 84,500 ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ, ਠੀਕ ਆ। ਤੇ ਇਹ ਆ ਪਹਿਲੇ ਨੰਬਰ ਤੇ। ਤੇ ਇੱਕ
ਬਹੁਤ ਚੰਗੀ ਆ ਚਵਾਈ, ਇੱਕ ਨੰਬਰ ਆ ਸੰਧੂ ਸਾਹਿਬ। 13-14 ਲੀਟਰ ਦੀ ਆਰਾਮ ਨਾਲ ਚਵਾਈ ਇਹਨੂੰ ਕਰਾਉਣੀ ਚਾਹੀਦੀ ਆ, ਜਿਹੜੇ ਹਿਸਾਬ ਨਾਲ ਇਹ ਦੁੱਧ ਤੇ ਚੱਲ ਰਹੀ ਆ।
ਠੀਕ ਹੈ ਜੀ। ਲਓ ਵੀ ਭਰਾਵੋ,
ਬਾਕੀ ਬੱਚੇ ਅੱਗੇ ਲੈਣ ਨੂੰ ਬਹੁਤ ਵਧੀਆ ਨੀਲੀ ਦੀ, ਯਾਨੀ ਕਿ ਆਪਾਂ ਕਹਿ ਸਕਦੇ ਤਾਂ ਪਿੱਠ ਪੁੜਾ ਦੀ ਬਹੁਤ ਵਧੀਆ ਕੁਆਲਿਟੀ ਆ।
ਬਿਲਕੁਲ ਬਿਲਕੁਲ
ਹਵਾਨੇ ਦਾ ਜਿਵੇਂ ਜਿਵੇਂ ਸੰਧੂ ਸਾਹਿਬ ਪਸ਼ੂ ਨੂੰ 10-15 ਦਿਨ ਹੋ ਜਾਣ ਨਾ, ਉਵੇਂ ਉਵੇਂ ਜਿਹੜੀ ਲੁੱਕ ਆ ਹਵਾਨੇ ਦੀ ਉਹ ਬਾਹਰ ਆਉਂਦੀ ਆ।
ਨਾ। ਲਓ ਜੀ, ਠੀਕ ਆ। ਹਵਾਨਾ ਕਾਫੀ ਖੁੱਲਾ ਦੋਸਤੋ, ਠੀਕ ਆ।
ਕਈ
ਚੌਰਸ ਲੇਵਾ ਆਇਆ ਤੇ ਓਨਾ ਹੀ ਅੱਗੇ ਨੂੰ ਆ, ਓਨਾ ਹੀ ਪਿੱਛੇ ਨੂੰ, ਬਿਲਕੁਲ ਬਣਤਰ ਆ ਹਵਾਨੇ ਦੀ। ਸੋ ਬਾਕੀ ਹੁਣ ਹੀ 10 ਕਿਲੋ ਤੇ ਚੱਲਦੀ ਪਈ ਆ। ਵੀਰ ਦੀ ਗੱਲ ਸੁਣੋ ਵੀ 12 ਤੋਂ ਪਲੱਸ 13 14 ਤੱਕ ਵੀ ਜਿਹੜਾ ਦੋਸਤੋ ਸੇਵਾ ਤੇ ਤੁਸੀਂ ਦੁੱਧ ਲੈ ਕੇ ਜਾ ਸਕਦੇ।
ਇਹ ਸੰਧੂ ਸਾਹਿਬ ਤੀਜੇ ਸੂਏ ਝੋਟੀ ਨੇ ਸੂਣਾ,
ਤੀਜਾ ਸੂਆ ਜਿਹੜਾ ਦੋਸਤੋ ਇਹ ਮੱਝ ਸੂਣ ਜਾ ਰਹੀ ਹੈ, ਠੀਕ ਆ।
ਚੰਗੇ ਭਾਰੇ ਜੁੱਸੇ ਦੀ ਆ ਇਹ।
ਫੁੱਲ ਹੈਵੀ ਬੋਡੀ weight ਆ, ਪੂਰੀ ਭਾਰੀ ਸਰੀਰਕ ਬਣਤਰ, ਥੱਬਿਆਂ ਦੇ ਥੱਬੇ। ਆਹ ਦੇਖੋ ਜੀ,
ਸੰਧੂ ਸਾਹਿਬ ਇਹਦੀ ਚਲੋ ਅੱਗੇ ਪ੍ਰਮਾਤਮਾ ਨੂੰ ਪਤਾ ਜੋ ਵੀ ਆ, 16 ਪਲੱਸ ਯਾਨੀ ਕਿ ਇਹਨੇ ਜਿਹੜਾ ਪਿਛਲੇ ਸੂਏ ਦੁੱਧ ਚਵਾਇਆ, ਤੇ ਐਰਕੀ ਚਲੋ ਅੱਗੇ ਜੋ ਵੀ ਆ ਚੰਗੀ ਸਮੀ ਆ।
ਠੀਕ ਆ ਜੀ, ਠੀਕ ਆ। ਬਾਕੀ ਫੇਸ ਕੁਆਲਿਟੀ ਬਹੁਤ ਸੋਹਣੀ ਆ ਦੋਸਤੋ, ਠੀਕ ਆ।
ਇਹ ਘਰੋਂ ਆਈ ਆਪਣੇ, ਬਾਕੀ ਥਣ ਹਵਾਨੇ ਦੀ ਫੁੱਲ ਗਰੰਟੀ ਰਹੂਗੀ ਆਪਣੀ।
ਬਿੱਲੀ ਮਣਕੀ ਅੱਖ ਆ ਬਿਲਕੁਲ, ਤੇ ਬਿਲਕੁਲ ਨੀਲੀ ਦੀ ਜਿਹੜੀ ਦੋਸਤੋ ਇਹ ਪਿਓਰ ਜਿਹੜੀ ਝੋਟੀ ਆ, ਠੀਕ ਆ।
ਜਿਸ ਤਰ੍ਹਾਂ ਆਪਾਂ ਕਹਿ ਸਕਦੇ ਆ, ਆਪਾਂ ਕਦੇ ਵੀ ਸਰਚ ਮਾਰੋ ਪਾਕਿਸਤਾਨ ਬਲੱਡ ਲਾਈਨ ਦੇ ਵਿੱਚ ਇਹੋ ਜਿਹੀਆਂ ਮੱਝਾਂ ਜਿਹੜੀਆਂ ਜ਼ਿਆਦਾਤਰ ਪਾਈਆਂ ਜਾਂਦੀਆਂ।
ਤੇ ਬਾਕੀ ਹੁਸਨ ਕਾਫੀ ਵਧੀਆ ਦੋਸਤੋ, ਠੀਕ ਆ। ਮੱਥਾ ਮੁੱਥਾ ਬੱਲਾ ਪੂਰਾ ਤੇ ਬਿਲਕੁਲ ਜਿਹੜਾ ਬੱਗੀ ਨਾਸ ਠੋਡੀ, ਮਗਰਲੇ ਪੈਰ ਵਾਈਟ, ਅਗਲਿਆਂ ਦੇ ਜਵਾਬ, ਠੀਕ ਆ ਜੀ।
ਕੋਈ ਇੱਕ ਮਾਲੀ ਦੀ ਦਿੱਖ ਆ,
ਬਿਲਕੁਲ ਪਤਲੀ ਚਮੜੀ ਤੇ ਬਿਲਕੁਲ ਨਾੜਾ ਨੂੜਾ ਵੇਨ ਵੂਨ ਉਤਨੇ ਜਿਹੜੀ ਬਿਲਕੁਲ ਚਮੜੀ ਉੱਪਰ ਦਿਸ ਰਹੀਆਂ ਨੇ, ਠੀਕ ਆ।
ਪੂਰਾ ਕੱਦ ਵਜਨ ਜਿੰਨਾ ਵੀ ਆਪਾਂ ਕਹਿ ਸਕਦੇ ਹਾਂ।
ਆਹ ਦੇਖੋ ਜੀ,
ਫਿਰ ਸੰਧੂ ਸਾਹਿਬ ਚਵਾਈ ਬਹੁਤ ਚੰਗੀ, ਟਿੱਪਣ ਬਹੁਤ ਚੰਗੀ।
ਲਓ ਜੀ, ਦਿਨ ਹਜੇ ਕਿੰਨੇ ਕੁ ਲੈ ਜੂ?
ਸੰਧੂ ਸਾਹਿਬ 10 ਦਿਨ ਤਾਂ ਆਰਾਮ ਨਾਲ, 10-12 ਦਿਨ ਤੈਨੂੰ ਖੜਨੇ ਚਾਹੀਦੇ ਆ।
ਠੀਕ ਹੈ।
ਬਾਕੀ ਜਿਹੜਾ ਵੀ ਵੀਰ ਕਰੂਗਾ ਯਾਦ ਹੀ ਕਰੂਗਾ, ਚੰਗੀ ਕੁਆਲਿਟੀ।
ਲਓ ਜੀ, 10 ਕੁ ਦਿਨ ਹਜੇ ਦੋਸਤੋ ਲੈ ਜਾਊਗੀ ਤੇ ਤਕਰੀਬਨ ਹਵਾਨਾ ਚੰਗਾ ਖੁੱਲਾ ਬਣਾਊਗੀ, ਠੀਕ ਆ। ਬਾਕੀ ਤੁਸੀਂ ਆ ਜੱਜਮੈਂਟ ਕਰ ਸਕਦੇ ਹੋ ਢਿੱਲਾਂ ਢੁੱਲਾਂ ਤੋਂ। ਤੇ ਥਣ ਥੁਣ ਬਹੁਤ ਵਧੀਆ ਚੰਗਾ ਉੱਚ ਕੁਆਲਿਟੀ ਦਾ ਜਿਹੜਾ ਥਣ ਆ, ਮੁੱਠੀ ਵਾਲਾ ਤੇ ਬਿਲਕੁਲ ਸਪੇਸ ਵਿੱਚ ਪੂਰੀ ਹੈ, ਠੀਕ ਆ। ਤੇ ਪੂਰੀ ਪਲੀ ਪਲਾਈ ਪੂਰੀ ਆ ਦੋਸਤੋ, ਪੂਰੀ ਭਾਰੀ ਆ, ਵਜਨ ਵੱਟੇ ਵਾਲੀ ਆ, ਠੀਕ ਆ।
ਬਹੁਤ ਸੰਧੂ ਸਾਹਿਬ ਜਿੰਨਾ ਇਹਦਾ ਲੇਵਾ ਬਣਤਰ ਕੱਢੂਗੀ ਨਾ, ਇਹ ਚੀਜ਼ ਆਪਾਂ ਦੇਖ ਸਕਦੇ ਹਾਂ। ਜਿਹੜੀ ਇਸ ਹਵਾਨੇ ਦੀ ਮੱਝ ਹੁੰਦੀ ਬਹੁਤ ਜ਼ਿਆਦਾ ਦੁੱਧ ਦੀ ਚੁਆਈ ਕਰਾਉਂਦੀ ਆ, ਇਹ ਚੀਜ਼ਾਂ ਦੇਖ ਸਕਦੇ ਤੁਸੀਂ।
ਆਹ ਕਰੋ ਚੈੱਕ ਵੀ,
ਹਾਂ, ਬਹੁਤ ਵਧੀਆ। ਫਿਰ ਠੰਡੀ ਸੀਲ ਆ ਪੂਰੀ ਫੁੱਲ।
ਲਓ ਵੀ, ਠੀਕ ਆ। ਤੋਹਫਾ ਚੀਜ਼ ਆ ਦੋਸਤੋ ਤੇ ਨੀਲੀ ਦੀ ਬੜੀ ਵਧੀਆ ਚੰਗੀ ਮੱਝ ਝੋਟੀ ਤੁਸੀਂ ਇਹਨੂੰ ਮੰਨ ਸਕਦੇ ਹੋ। ਤੇ ਮੁੱਲ ਇਹਦਾ ਕੀ ਰਹੂਗਾ ਜੀ?
ਮੁੱਲ ਸੰਧੂ ਸਾਹਿਬ ਫੋਨ ਤੇ ਕਰਾਂਗੇ ਇਹਦਾ।
ਫੋਨ ਤੇ ਮੁੱਲ ਇਹਦਾ ਦੋਸਤੋ ਜੋ ਡਿਮਾਂਡ ਹੋਈ ਲੈਣ ਦੇਣ ਵਾਲੀ ਗੱਲ ਉਹ ਫੋਨ ਤੇ ਕੀਤੀ ਜਾਊਗੀ, ਠੀਕ ਆ ਜੀ।
ਹਾਂਜੀ,
ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲ ਕਰ ਸਕਦੇ ਹੋ। ਇਸ ਤੋਂ ਬਾਅਦ ਇੱਕ ਹੋਰ ਮੱਝ ਤੁਹਾਨੂੰ ਦਿਖਾਉਣੇ ਆ, ਠੀਕ ਹੈ ਜੀ।
ਇਹ ਸੰਧੂ ਸਾਹਿਬ ਮੱਝ ਜੇ ਆਪਾਂ ਵੇਖੀਏ ਜਿੰਨੇ ਪਸ਼ੂਆਂ ਤੇ ਤੁਸੀਂ ਕੈਮਰਾ ਘੁਮਾ ਸਕਦੇ, ਸਾਰਿਆਂ ਨਾਲੋਂ ਜ਼ਿਆਦਾ ਹਾਈਟ ਦੀ ਹੈ।
ਹਾਂ,
ਤਾਂ ਚੰਗਾ ਪਿੱਠ ਪੂੜਾ ਲੱਗਾ, ਚੁਆਈ ਵੀ ਇਹਦੀ ਆਪਾਂ ਕਰਾਵਾਂਗੇ ਬਹੁਤ ਵਧੀਆ। ਇਹਦੇ ਥੱਲੇ ਵੀ ਕਰੀਬ 10 ਲੀਟਰ ਦੁੱਧ ਇਸ ਟਾਈਮ ਹੋ ਜਾਂਦੀ ਹੈ।
ਸਿੰਗਲ ਹੱਡੀ ਆ। ਠੀਕ ਹੈ, 10 ਲੀਟਰ ਤੇ ਸੂਆ ਕਿੰਨਵਾਂ ਜੀ?
ਸੂਆ ਸੰਧੂ ਸਾਹਿਬ ਚੌਥਾ।
ਚੌਥਾ ਸੂਆ ਜੀ।
ਤੇ ਬਾਕੀ ਚੰਗੀ ਚਮੜੀ ਪਤਲੀ ਦੀ, ਬਸ ਕਹਿਣ ਦਾ ਮਤਲਬ ਵੀ ਸੰਧੂ ਸਾਹਿਬ ਸਾਂਭੀ ਨਹੀਂ ਕਿਸੇ ਨੇ, ਜਿਹੜਾ ਵੀ ਇਹਨੂੰ ਸਾਂਭ ਜੂਗਾ ਦੁੱਧ 13-14 ਵੀ ਹੁਣ ਵੀ ਚਵਾ ਜੂਗੀ।
ਆਹ
ਜਿਹੜੇ ਹਿਸਾਬ ਨਾਲ 6 ਦਿਨ ਦੀ 7 ਦਿਨ ਦੀ ਸੂਈ ਥੱਲੇ, ਇਹਦੇ ਥੱਲੇ ਕਰੀਬ 10 ਲੀਟਰ ਦੁੱਧ ਆ।
ਠੀਕ ਹੈ ਜੀ, ਸਿੰਗਲ ਹੱਡੀ ਦੀ ਆ ਦੋਸਤੋ, ਠੀਕ ਆ।
ਤੇ ਜਵਾਬ ਬਹੁਤ
ਤੇ ਆਹ ਮੱਝ ਬਿਲਕੁਲ ਤੁਹਾਡੇ ਸਾਹਮਣੇ, ਸਰੀਰਕ ਢਾਂਚਾ ਚੰਗਾ ਖੁੱਲਾ ਤੇ ਵੱਡੀ ਮੱਝ ਆ, ਠੀਕ ਆ ਜੀ। ਤੇ ਬਿਲਕੁਲ ਹਵਾਨੇ ਦੀ ਬਣਤਰ ਕਾਫੀ ਵਧੀਆ। ਬੱਚਾ ਥੱਲੇ ਦੇ ਕੱਟੀ ਆ, ਮਗਰ ਕੱਟਾ, ਠੀਕ ਆ।
ਮਗਰ ਕੱਟਾ ਆ ਗਿਆ ਜੀ। ਚਵਾਈ ਦਾ ਬਹੁਤ ਜ਼ਿਆਦਾ ਵਧੀਆ ਲੱਗੀ ਹੈ।
ਤੇ 10 ਕਿਲੋ ਹੁਣ ਹੈਗਾ ਮੌਕੇ ਤੇ।
10 ਕਿਲੋ ਮੌਕੇ ਦਾ,
ਲਓ ਬਈ 10 ਕਿਲੋ ਮੌਕੇ ਤੇ ਜਿਹੜਾ ਦੋਸਤੋ ਹਾਜ਼ਰ ਹੈਗਾ, ਬਿਲਕੁਲ ਤਾਜ਼ੀ ਸੂਈ ਸਵਾਈ ਆ, ਦੁੱਧੋਂ ਹੋਰ ਵੀ ਚੱਲੂਗੀ, ਅਜੇ ਵਧਣਾ ਦੁੱਧੋਂ, ਹਜੇ ਦਿਨ ਕੁਝ ਕੀ ਹੋਏ
ਅਜੇ ਮੈਲੇ ਤੇ ਨਹੀਂ ਲੱਗੀ, 6 ਦਿਨ ਦਾ ਬੱਚਾ ਵਾ।
6-7 ਕਿ 6 ਦਿਨ ਦਾ ਹਜੇ ਜਿਹੜਾ ਦੋਸਤੋ ਹਫਤੇ ਦੇ ਬਿਲਕੁਲ ਅੰਦਰ ਬਾਹਰ ਹੋ ਗਿਆ ਸਮਾਂ ਸੂਈ ਨੂੰ। ਤੇ ਕੱਟਾ ਤੁਹਾਨੂੰ ਦਿਖਾ ਦਿੰਦੇ ਆ। ਬਾਕੀ ਥਣ ਲੇਵਾ ਬਹੁਤ ਵਧੀਆ, ਠੀਕ ਆ ਜੀ। ਨੋਕ ਵਾਲਾ ਥਣ ਆ ਤੇ ਸਪੇਸ ਥਣਾਂ ਦੇ ਵਿੱਚ ਬਿਲਕੁਲ ਤੁਹਾਡੇ ਸਾਹਮਣੇ ਆ।
ਬਾਕੀ ਇਹਦੇ ਦੁੱਧ ਵਾਲੀਆਂ ਵੇਲਸ ਵਿਖਾਓ ਤੁਸੀਂ ਸੰਧੂ, ਬਹੁਤ ਜ਼ਿਆਦਾ ਮਤਲਬ ਦੁੱਧ ਵਾਲੀ ਪਾਈਪ ਜਿਹੜੀ ਇਹਦੀ।
ਆਹ ਵੇਖੋ ਜੀ, ਆਹ ਮਗਰ ਕੱਟਾ ਜੀ, ਠੀਕ ਆ। ਹਰਵੇਲ ਭਰਾ ਫਿਰ ਕਿੰਨਾ ਇਹਦਾ ਮੁੱਲ?
ਇਹਦਾ ਸੰਧੂ ਸਾਹਿਬ 58.5 ਰੁਪਇਆ ਮੁੱਲ ਆ, 500 ਰੁਪਇਆ ਛੋੜ ਹੋਊਗੀ।
500 ਰੁਪਈਆ, 58.5 ਚ।
ਬਹੁਤ ਹੀ ਜਾਂਦੀ ਹੈ ਸੰਧੂ ਸਾਹਿਬ, ਜੇ ਆਪਾਂ ਕਹੀਏ 65 ਦੀ ਵਿਕਦੀ ਹੈ, 60 ਦੀ ਵਿਕਦੀ ਹੈ, ਪਰ 58.5 ਦੀ ਛੋੜ ਹੀ ਹੋਊਗੀ।
ਬਿਲਕੁਲ ਥਣ ਭਾਂਡਾ ਜਿਹੜਾ ਦੋਸਤੋ ਬੜਾ ਸਾਫ਼ ਹੈ ਤੇ ਰੇਟ ਵਾਜਬ ਆ, ਠੀਕ ਆ। ਨਾਰਮਲੀ ਆਪਾਂ ਪੀਣਾ ਦੁੱਧ ਹੁੰਦਾ, ਚਾਹੇ ਕਿਸੇ ਕਬੀਲਦਾਰ ਵੀਰ ਨੇ ਲੈ ਕੇ ਜਾਣੀ ਹੈ ਘਰੇ, ਠੀਕ ਆ। ਤੇ ਮੁੱਲ ਬੜਾ ਭਾਪੜ ਤੇਰਾ ਜਾਇਜ਼ ਮੁੱਲ ਆ, 58 58.5 ਹਜ਼ਾਰ, ਠੀਕ ਆ। ਆਹ ਮਗਰ ਕੱਟਾ ਮੇਲ ਕਾਫ ਆ, ਇੱਕ ਵਾਰੀ ਫਿਰ ਦੇਖੋ ਇੱਕ ਬਿਲਕੁਲ ਜੀ 6ਵੇਂ ਦਿਨ ਦੇ ਵਿੱਚ ਸੀਗੀ।
ਤਾਜੀ ਸੂਈ।
ਇਸ ਤੋਂ ਬਾਅਦ ਇੱਕ ਤੁਹਾਨੂੰ ਆਹ ਵੱਛੀ ਦਿਖਾਉਣੇ ਆ, ਬਿਲਕੁਲ ਨਵੀਂ ਨਕੋਰ ਹਲਕੀ ਫੁਲਕੀ ਹੈ। ਹਰਵੇਲ ਬਾਈ ਕੀ ਡਿਟੇਲ ਹੈ ਇਸ ਵੱਛੀ ਦੀ?
ਇਹ ਸੰਧੂ ਦੂਜੇ ਸੂਏ ਸੂਈ ਹੈ।
ਦੂਜਾ ਸੂਆ ਸੂਈ ਹੈ ਜੀ, ਮਗਰ ਬੱਚਾ, ਮਗਰ ਵੱਛੀ ਹੈ ਦੋਸਤੋ, ਦੂਜਾ ਸੂਆ ਸੂਈ ਆ।
ਹਾਂਜੀ, ਮਗਰ ਵੱਛੀ ਹੈ ਜੀ।
ਤੇ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਸੰਧੂ ਸਾਹਿਬ ਇਹਨੂੰ ਅੱਜ ਕੋਈ 8-10 ਦਿਨ ਹੋ ਗਏ ਸੂਈ ਨੂੰ।
8 ਤੋਂ 10 ਦਿਨ ਭਰਾਓ ਜਿਹੜਾ ਸਮਾਂ ਹੋ ਗਿਆ ਸੂਈ ਨੂੰ।
ਦੁੱਧ ਇਹਦੇ ਥੱਲੇ ਇਸ ਟਾਈਮ 12 12.5 ਲੀਟਰ।
12 12.5 ਲੀਟਰ ਜਿਹੜਾ ਵੀਰਾਂ ਦਾ ਵੀ ਦੁੱਧ ਇਹਦੇ ਕੋਲ ਹਾਜ਼ਰ ਆ। ਦੋ ਟਾਈਮ ਆਪਦੀ ਚੁਵਾਈ ਕਰ ਲਓ, ਕੋਈ ਇੱਕ ਟਾਈਮ ਕਰ ਲਏ ਵੀਰ, ਆਪਦੀ ਤਸੱਲੀ ਕਰ ਲਿਓ, ਠੀਕ ਆ। ਤੇ ਫੇਸ ਕੁਆਲਿਟੀ ਤੁਸੀਂ ਵੇਖੋ, ਬਿਲਕੁਲ ਛੋਟਾ ਜਿਹਾ ਮੂੰਹ ਮੱਥਾ ਤੇ ਛੋਟੇ ਜਿਹੇ ਕੰਨ। ਤੇ ਆਹ ਵੇਖੋ ਜੀ, ਕਰਾ ਦੂ ਧੰਨ ਧੰਨ।
ਲਿਆ ਗੁਰਪ੍ਰੀਤ ਬਾਹਰ।
ਠੀਕ ਆ ਜੀ। ਤੇ ਰੇਟ ਪੜਤਾ ਜਿਹੜਾ ਦੋਸਤੋ ਇਹਦਾ ਪੁੱਛ ਲੈਂਦੇ ਆ ਕਿਉਂਕਿ ਹਾਂਜੀ।
ਇਹਦਾ ਸੰਧੂ ਸਾਹਿਬ 37,500 ਆ, ਉਸ ਚੋਂ ਵੀ ਥੋੜਾ ਬਹੁਤਾ ਮਾਨਤਾਨ ਕਰਾਂ
ਹਾਂਜੀ, 37.5 ਦੇ ਵਿੱਚੋਂ ਵੀ ਮਾਨਤਾਨ ਹੋ ਜੂ ਹੈ ਜੀ।
ਹੋ ਜਾਊਗਾ ਜੀ।
ਆਹ ਮਗਰ ਵੱਛੀ ਆ ਗਈ, ਆਹ ਮਗਰ ਵੱਛੀ ਹੈ ਦੋਸਤੋ।
ਇਹ ਮਗਰ ਵੱਛੀ ਹੈ।
ਠੀਕ ਆ, ਐਨੀਮਲ ਚਾਰ ਸੀਗੇ ਤੇ ਪ੍ਰੋਪਰ ਬਣੇ ਰਹੋ ਵੀਡੀਓ ਦੇ ਨਾਲ। ਚੁਆਈ ਤੁਹਾਨੂੰ ਆ ਸਾਰੀ ਤਸੱਲੀ ਦੇ ਨਾਲ ਦਿਖਾਤੀ ਆਪਾਂ ਵੀਡੀਓ ਦੇ ਵਿੱਚ। ਸੋ ਉਸ ਤੋਂ ਬਾਅਦ ਤੁਸੀਂ ਜਿਹੜਾ ਕੰਟੈਕਟ ਕਰ ਲਿਓ ਬਾਈ ਹਰਵੇਲ ਦੇ ਨਾਲ। ਠੀਕ ਆ। ਤੇ ਹਰਵੇਲ ਬਾਈ, ਹਾਂ, ਕੰਟੈਕਟ ਨੰਬਰ ਬੋਲਿਓ ਆਪਣਾ।
ਕੰਟੈਕਟ ਨੰਬਰ 99063 82025, 99063 82025।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਬਾਈ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਅੱਜ ਫਿਲਹਾਲ ਦੋਸਤੋ ਇਸ ਵੀਡੀਓ ਦੇ ਵਿੱਚ ਚਾਰ ਨਗ ਸੀ ਤੁਹਾਨੂੰ ਦਿਖਾਤੇ ਆ ਪ੍ਰੋਪਰ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।